ਆ ਭਿੰਦਰ ਸਰਦਾਰ ਆ ਇਹ ਜੋਰ ਆ ਮੁੰਡੇ 'ਚ ਓਏ ਆ ਜੱਕ ਲੈਂਦਾ ਝੋਟੀ ਦਾ ਇਹ ਮੁੰਡਾ ਪਤਾ ਕੌਣ ਆ ਪੂਰਾ ਸੀਨੇ ਇਹਦਾ ਗਾਣਾ ਆਇਆ ਸੀ ਕਹਿੰਦਾ ਸਾਨੂੰ ਬੱਲੀਏ ਨਹੀਂ ਦੇਖ ਦੇਖ ਕੇ ਤੇ ਕਿ ਸ਼ੇਰਾਂ ਨੇ ਸ਼ਿਕਾਰ ਕਰਨੇ
ਸੀਨੀਅਰ ਹੈ ਪੂਰਾ ਕਿਹੜਾ? ਕਿ
ਮਾਹੌਲ ਕਰਦੇ ਕਰ ਲਓ ਮਾਹੌਲ
ਸ਼ਿਕਾਰੀ ਆ ਚੋਟੀ ਦਾ ਆਊ ਨਾਲੇ ਹੁਣ ਹਾਂ।
ਉਹ ਆ ਜਾਂਦੇ ਹੋ ਜਾ ਕਿਤੇ ਯਾਰ ਆ ਕੀ ਹੋਇਆ ਕਿ ਮੇਰੀ
ਆਓ ਲੈ
ਲੈ ਵੀ ਫੜਨ ਲੱਗ ਗਿਆ
ਇਹਨੂੰ ਗੱਡੀ ਫੜੀ ਮੇਰਾ ਹੱਥ
ਆ ਗਈ ਓਏ।
ਓਏ ਆ ਗਈ ਵੇ ਓਏ
ਜੇ ਹਿਸਾਬ ਨਾਲ ਤੈਨੂੰ ਚੱਕ ਕੇ ਲਿਆਈ ਦੀ ਤਾਂ ਕਰਿਆ ਕੁਛ ਨਹੀਂ
ਉਹ ਜੇ ਸਾਹਮਣੇ ਲੱਭੇ ਤਾਂ ਫਿਰ ਮੈਂ ਫੜਾਂ
ਸਾਡੀ ਤਾਂ ਬੇਇੱਜ਼ਤੀ ਕਰਾਤੀ ਬਲੌਗ 'ਚ
ਬੇਇੱਜ਼ਤੀ ਸਮਝ ਲੈ ਬੇਇੱਜ਼ਤੀ ਕਿਉਂ ਹੋ ਗਈ ਤੇਰੀ ਘਰ ਬੇਇੱਜ਼ਤੀ ਹੋ ਗਈ।
ਸਾਡੀ ਬੇਇੱਜ਼ਤੀ ਕਰਾਤੀ
ਜਿਹੜੇ ਜਿਹੜੇ ਬੰਦੇ ਉਦਣ ਦੀ ਵੀਡੀਓ ਦੇ ਵਿੱਚ ਉਹੀ ਰਹਿਣਗੇ
ਇਹ ਪੂਰੀ ਗੱਡੀ ਵੀ
ਬਈ ਇਹ ਮੈਨੂੰ ਪਿੰਦਰ ਨੇ ਮੈਨੂੰ ਫੋਨ ਕਰਕੇ ਸਪੈਸ਼ਲ ਕਿਹਾ ਬਣਾਵਾਂਗੇ ਕਹਿੰਦਾ ਅੱਜ ਤਾਂ।
ਕੀ ਗੋ ਇਹ
ਗੋ।
ਆਹ ਪਾਪ ਦਾ ਪਾਪ ਦਾ ਕਾਨੂੰਨ ਕਰਨਾ ਕਿੱਥੇ ਹੈਗੀ ਕਿੱਥੇ ਹੈ
ਕਹਿੰਦਾ ਗੋ ਮ- ਕਹਿੰਦਾ ਮੀਟ ਖਾਵਾਂ ਗੋ ਬਣਾ ਕੇ ਪਾਪ ਦਾ ਕਾਹਨੂੰ ਕਰਨਾ ਉਹ ਫੜਾ ਦਾਂਗੇ ਉਹਨਾਂ ਨੂੰ ਉਹਨਾਂ ਨੂੰ ਕਹਿ ਦਾਂਗੇ ਵੀ ਪਾਲ ਲਿਓ ਇਹਨੂੰ ਪਾਲ ਪੋਸ ਕੇ ਵੱਡੀ ਕਰ ਲਿਓ
ਹੂੰ
ਉਹ ਜੋ ਬੈਠੀ ਹੈ
ਕਿੱਥੇ ਆ ਰਿਹਾ ਦਿਖਾ ਤਾਂ ਦੇ ਮੈਨੂੰ ਫਿਰ ਵੀ ਕਿੱਥੇ ਆ
ਬੰਦਾ ਆਉਂਦਾ ਬਸ ਖੜ ਜਾ ਉਹਦੀ ਦਿਖਾਵਾਂਗੇ ਤੈਨੂੰ ਹੁਣ ਉਹ ਐ ਥੋੜੀ ਦਿਖੂ ਯਾਰ ਭੱਜ ਜੂਗੀ
ਇਹ ਲੱਤ ਮਾਰ
ਕਿਉਂ ਬਾਸੀਆਂ ਲਈ ਜਾਂਦਾ ਉਹ ਨਸ਼ਾ ਡਾਊਨ ਕਰੀ ਜਾਂਦਾ ਸਵੇਰੀ ਮੂੰਹ ਤੇ ਮਾਰੂ ਥਾਪੜਾ।
ਓ ਯਾਰ ਭੁੱਖ ਲੱਗ ਰਹੀ ਐ ਸਵੇਰ ਦੇ ਭੁੱਖੇ ਭਾਣੇ ਫਿਰਦੇ ਆ।
ਭੁੱਖੇ ਪਾਣੀ ਨੂੰ ਅਸੀਂ ਨਹੀਂ ਫਿਰਦੇ ਅਸੀਂ ਜਿਹਨੇ ਕੰਮ ਕਰਨਾ ਉਹ ਤਾਂ ਹੀ ਰਹਿੰਦਾ ਹੁੰਦਾ ਮਿਹਨਤ ਕਰੋ ਯਾਰ
ਕੌਣ ਭੈਣ ਦੀ ਰੋਟੀ ਨਹੀਂ ਘਰੇ ਤੇਰੇ ਨਾਨਕੇ ਪਤਾ ਨੀ ਕਿੰਨੇ ਕਿੱਲੇ ਆਏ ਹੋਏ ਨੇ ਤੈਨੂੰ
ਕੀ ਨਾ ਨਾ।
ਕੀ
ਕਹਿੰਦਾ ਤੇਰੇ ਨਾਨਕਿਆਂ ਤੋਂ ਕਿੰਨੇ ਕਿੱਲੇ ਆਏ ਨੇ?
ਨਾਨਕੇ ਤੋਂ ਜ਼ਮੀਨ ਆਈ ਹੋਈ ਇਹਨੂੰ 8 ਕਿੱਲੇ ਤੌਰੀ ਵਾਲੇ ਨੂੰ
ਦੇਖ ਲੈ ਫਿਰ
ਮੈਨੂੰ ਕਿੱਥੇ ਆਏ ਨੇ ਨਾਨਕੇ?
ਤਾਂ ਹੀ ਤਾਂ ਗਰਸ਼ਰਲੇ ਡਾਉਂਦਾ ਬਈ ਪੈਸਿਆਂ ਦੇ ਇਹ
ਜੇ ਸਾਨੂੰ ਹੁੰਦੇ ਜੇ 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 ਸਾਨੂੰ ਆਏ ਹੁੰਦੇ ਹੁਣ ਚੰਡੀਗੜ੍ਹ ਬੈਠੇ ਹੁੰਦੇ ਹੋਮਲੈਂਡ ਚ ਹਾਂ ਇੱਕ ਕਿੱਲਾ ਵੀ ਆਇਆ ਨਾ ਜੀ ਵੀ ਨਾਨਕੇ ਕੋਲ ਇੱਕ ਕਿੱਲਾ ਆ ਗਿਆ ਓਏ
ਹਾਂ ਉਹ ਟਪਾ ਕੇ ਆਪਾਂ ਹੋਮਲੈਂਡ 'ਚ ਫਲੈਟ ਲੈ ਲੈਂਦੇ ਡਾਊਨ ਪੇਮੈਂਟ ਭਰ ਕੇ
ਹੈ ਹੈ ਇੱਥੇ ਇੱਥੇ ਕਰਦਾ ਐਕਸ਼ਨ।
ਉਹ ਸ਼ੁਕਰ ਨਹੀਂ ਹੈਗੇ ਇਹਦੇ ਭੈਣ ਕੰਮ ਦੇ ਦੇਖੋ ਬਈ ਮੈਂ ਤਾਂ ਇਹ ਸਭ ਕੁਝ ਵਿੱਚ ਹੈ ਨਹੀਂਗਾ ਮੈਂ ਤਾਂ ਪਾਪ ਕਰਾਉਣਾ ਚਾਹੁੰਦਾ ਨਹੀਂ ਮੈਂ ਪਾਪ ਨਹੀਂ ਕਰਾਉਣਾ ਚਾਹੁੰਦਾ
ਬਣਾਉਣਾ। ਕਿਉਂ ਓਏ ਭੈਣ ਚੋ ਦਲ ਬਦਲ ਰਿਹਾ ਓਏ ਪਾਪ ਥੋੜੀ ਪਾਪ ਨੂੰ ਕਿਹੜਾ ਮਰਵਾਉਣੀ ਆ ਯਾਰ
ਮੈਂ ਪਾਪ ਕਰਾਉਣਾ ਨਹੀਂ ਚਾਹੁੰਦਾ ਨਾ
ਓਏ ਪਾਪ ਨੂੰ ਆਪਾਂ ਕਿਹੜਾ ਮਾਰਨੀ ਐ ਪਰ ਆਪਣਾ ਬਲੌਗ ਉਹਦੇ ਕੱਚਾ ਰਹਿ ਗਿਆ ਦੀ ਹੁਣ ਫੜਨੀ ਤਾਂ ਹੈਗੀ ਐ ਹਾਂ
ਫਿਰ ਵੀ ਯਾਰ ਉਹਨੂੰ ਆਪਾਂ ਐਂ ਕਹਿ ਦਾਂਗੇ ਮੇਰੀ ਗੱਲ ਸੁਣ। ਉਹਨੂੰ ਆਪਾਂ ਐਂ ਕਹਿ ਦਾਂਗੇ ਵੀ ਫੜ ਤੂੰ ਜ਼ਰੂਰ ਜ਼ਰੂਰ ਲੈ
ਹਾਂ।
ਹਾਂ
ਤੈਨੂੰ ਪੈਸੇ ਵੀ ਦੇ ਦਾਂਗੇ
ਚੱਲ ਅਣਖ ਤੇ ਆ।
ਹਾਂ
ਪਰ ਤੂੰ ਛੱਡ ਦੀ
ਅਗਲੇ ਨੂੰ ਪਤਾ ਕੀ ਹੋਊਗਾ?
ਹੂੰ ਹੋਰ ਬਾਈ ਜੇ ਹੁਣ ਨਾ ਫੜਾਈ ਨਾਲੇ ਇਹਦਾ ਬਲੌਗ ਵਾਲੇ ਗਾਲਾਂ ਕੱਢਣਗੇ ਵੀ ਤੁਸੀਂ ਤਾਂ ਕਹਿੰਦੇ ਸੀ ਓਏ ਗੋਹ ਫੜਾਂਗੇ ਅਗਲੇ ਦਾ ਐਕਸਾਈਟਮੈਂਟ ਹੋ ਜਾਂਦੀ ਵੀ ਗੋਹ ਕਦੋਂ ਫੜਨਗੇ ਮਹਿੰਦਰ ਸਰਦਾਰ ਹੋਰੀ
ਵੀ ਝੂਠ ਬੋਲਦੇ ਸੀ ਉਦੋਂ।
ਉਹ ਤਾਂ ਫੜਾਂਗੇ ਚੱਲ ਫੜ ਤਾਂ ਲਵਾਂਗੇ
ਤੂੰ
ਉਹ ਦੇਖੀ ਉਹ ਗੋ ਫੜਾਂਗੇ ਗੋ ਬਣਾਵਾਂਗੇ।
ਲੈ ਹੁਣ ਚਲਾ
ਲੈ ਲਾ ਜੋਰ ਓਏ ਲੱਗ ਜੂ ਪਤਾ ਆ ਭਿੰਦਰ ਸਰਦਾਰ ਆ ਇਹ ਜੋਰ ਆ ਮੁੰਡੇ 'ਚ ਓਏ ਆ ਤਾਂ ਤੂੰ ਆਪਦਾ ਜ਼ੋਰ ਲਾਦਾ ਇਹ ਤਾਂ ਗਲਤ ਗੱਲ ਹੈ ਤੇਰੀ ਆਪਦਾ ਜ਼ੋਰ ਕਾਹਤੋਂ ਲਾਇਆ
ਮੈਨੂੰ ਐ ਦੱਸੋ ਵੀ ਤੁਸੀਂ ਕਿੱਥੇ ਜਾ ਰਹੇ ਹੋ ਹੁਣ
ਅੱਜ ਕੱਲ ਤਾਂ ਬਈ ਹਰੇਕ ਬੰਦੇ 'ਚ ਇੰਨੀ ਕੁ ਆਕੜ ਆ ਰਹੀ ਹੈ ਵੀ ਛੱਡ ਦੇ ਗੱਲਾਂ ਗੱਦਰ ਮਾਰ ਕਹਿੰਦਾ ਲੈ ਕੇ ਜਾ ਆਏ ਨਹੀਂ ਹੁੰਦਾ ਮੈਂ ਕਿਹਾ ਵੀ ਤੂੰ ਤੁਰਿਆ ਕਹਿੰਦਾ ਲੈ ਕੇ ਜਾ ਮੇਰੀ ਗੱਲ ਸੁਣ ਪਹਿਰਾ ਦੇ ਦੇ ਪੂਰਾ ਠੀਕ ਆ ਭਜਾਣਾ ਨਹੀਂ ਭਾਈ ਬਣ ਕੇ ਉਹ ਗਰਦਨ ਜੀ ਕੱਢਦੇ ਆ ਜਦੋਂ ਉਹਦੀ ਲਵੇ ਵਗ ਜਾ ਕਰੋ ਫੇਰ ਅੰਦਰ ਵੜ ਜਾਂਦੀ ਆ
ਵੀ ਆਪ ਲਿਆ ਬਿਠਾ ਕੇ ਲੈ ਕੇ ਜਾ ਹਾਂ ਹਾਂ ਬਸ ਠੀਕ ਹੈ ਨਾ ਨਾ ਮੈਂ ਖੜਾ ਉਰੇ ਪੂਰੇ ਹਮ, ਬਸ ਠੀਕ ਹੈ ਪੂਰੇ ਪਹਿਰੇ ਨੇ ਮਾਤਾ ਆ ਗਈ ਉਹਨੂੰ ਸਤਿ ਸ਼੍ਰੀ ਅਕਾਲ ਲੈ ਕੇ ਜਾ।
ਠੀਕ ਆ ਬੁਲਾ ਦੇ ਇਹਨੂੰ।
A few minutes later.
ਆ ਚੱਕ ਲੈਂਦਾ ਝੋਟੀ ਦਾ। ਇਹ ਮੁੰਡਾ ਪਤਾ ਕੌਣ ਆ?
ਸੀਨੀਅਰ ਹੈ ਪੂਰਾ।
ਪੂਰਾ ਸੀਨੀਅਰ ਇਹਦਾ ਗਾਣਾ ਆਇਆ ਸੀ।
ਕਿਹੜਾ?
ਕਹਿੰਦਾ ਸਾਨੂੰ ਬੱਲੀਏ ਨੀ ਦੇਖ ਦੇਖ ਕੇ ਤੇ ਕਿ ਸ਼ੇਰਾਂ ਨੇ ਸ਼ਿਕਾਰ ਕਰਨੇ।
ਕਿ
ਮਾਹੌਲ ਕਰਦੇ ਕਰ ਲਾ ਮਾਹੌਲ ਨਾਲ
ਸ਼ਿਕਾਰੀ ਆ ਚੋਟੀ ਦਾ। ਇੱਕ ਨੰਬਰ ਆ ਰਸਤਾ ਦਾ। ਹੁਣ ਤੈਨੂੰ ਉਰੇ ਆ ਦਿਖਾਵਾਂ।
ਗੋਦ ਖਾਊ ਫੜ ਦੇਗਾ? ਮੈਂ ਕਹਿਣਾ ਛੱਡਦਾ ਨਹੀਂ ਕਹਿੰਦੇ ਮੈਂ।
ਆ ਸਰੀਆ ਜਿਹੜਾ ਇਹ ਨਾਲ ਆ, ਉਹ ਦੇਖਾਂ ਉਹ ਬੈਠੇ ਵਿੱਚ
ਦੀ।
ਦੇਖੀ ਆ ਦੇਖ ਆ ਸਰੀਆ ਜਿਹੜਾ ਇਹਦੇ ਨਾਲ ਉਹ ਤੀਜੇ ਨੰਬਰ ਤੇ ਉਹ ਦੇਖ।
ਹਾਂ
ਉੱਥੇ ਅੱਗੇ ਲੰਘਣ ਵਾਸਤੇ ਜਗ੍ਹਾ ਨਹੀਂ ਹੈਗੀ। ਇਹ 'ਚ ਉਹ- ਮਤਲਬ ਖੋਦ ਮਾਰਨੀ ਪੈਣੀ ਆਪੀ ਬਾਹਰ ਆ ਜੂ ਛੋਟੀ ਹੈ।
ਹੂੰ
ਬਚਾ ਹੈ ਬਚਾ ਉਹਦਾ
ਪੂਰਾ ਸਕੈਨ ਕਰ ਲੈਣ ਦੇ ਇਹਨੂੰ।
ਫੜਾਉਣੀ ਫਿਰ ਇਹ?
ਹਾਂ ਹਾਂ ਫੜਨੀ ਹੈ ਇਹ
ਮਾਰਨੀ ਨਹੀਂ ਹੈਗੀ ਪਰ ਪਰ ਕੇ ਲੈ ਜੀ।
ਕਰੂ ਇਲਾਜ ਅੱਜ ਤਾਂ ਇਹਦਾ। ਅੱਜ ਫੜਨੀ ਆਪਾਂ ਕਿਸੇ ਵੀ ਹਾਲਤ 'ਚ।
ਫੜ ਤੈਨੂੰ ਲਵਾਂਗੇ।
ਉਸੇ ਮਾਰਨੀ ਪਊ ਤੈਨੂੰ ਆ ਡਾਂਗ। ਉਹਦੇ ਵਿੱਚ ਅੱਗੇ ਲੰਘਣ ਨੂੰ ਜਗ੍ਹਾ ਨਹੀਂ ਹੈਗੀ ਉਹ 'ਚ।
ਇਹਦੀ ਡਾਂਗ ਹੁਣ ਇ- ਏਦਾਂ ਕਿੱਦਾਂ ਵੱਜੇਗੀ?
ਮੈਂ ਲਿਆ ਕੇ ਦਿੰਨਾ ਕੋਈ ਪਤਲੀ ਜੀ। ਲਿਆ ਕੇ ਦੇਵਾਂ?
ਉੱਤੇ ਜੱਗ
ਪਤਲੀ ਡਾਂਗ ਲਿਆ ਕੇ ਦੇਵਾਂ ਕੋਈ?
ਚੱਕ ਲਿਆ।
ਹੈਂ? ਜਾ ਓਏ।
ਜੀ ਕਿੱਥੇ ਲਿਆਵਾ?
ਅੰਦਰੋਂ।
ਓਏ ਉਹ ਤਾਂ ਨਿਕਲਣੀ ਨਹੀਂ ਇਹ।
ਕਿੱਥੇ ਗਈ ਹੈ ਹੈ
ਜਾ ਲੈ ਕੇ ਹੈਂ? ਜਾ ਲਿਆ।
ਉਹ ਦੂਈ ਮੇਰੀ ਗੱਲ ਸੁਣ ਲੈ।
ਲੈ ਕੇ ਕੀ ਆਉਣਾ ਮੈਨੂੰ ਐ ਦੱਸ ਸੰਦ ਸਮੇੜਾ ਕੀ ਲੈ ਕੇ ਆਉਣਾ ਤੂੰ
ਹਾਂ
ਸੰਦਰ ਮੈਂ ਦੱਸਾਂਗਾ।
ਹਾਂ।
ਕੋ ਦੂਈ ਤਾਰ ਤੋਂ ਰਹਿ ਗਈ ਪਤਲੀ ਜਿਹੀ ਕੋਲ
ਹਾਂ ਹਾਂ
ਹਾਂ
ਲੋਹੇ ਦੀ ਪਤਲਾ ਜਿਹਾ ਚੱਕ ਲਿਆ।
ਸਰੀਆ ਪਿਆ ਲੋਹੇ ਦਾ। ਜਾ ਅੰਦਰ ਇੱਧਰਲੇ ਕਮਰੇ 'ਚ ਪਿਆ ਪਿੰਦਰ। ਢੋਲਾਂ ਦੇ ਉੱਲੇ ਚੰਗਾ।
ਕਿੱਧਰ
ਇੱਧਰਲੇ ਕਮਰੇ 'ਚ। ਢੋਲਾਂ ਦੀ ਖੱਲ ਜੀ 'ਚ ਪਿਆ ਉਹ ਚੱਕ ਲਿਆ ਸਰੀਆ।
ਇੱਧਰ ਵੀ ਨਾ ਉਹ ਹੋਵੇ
ਹੈ ਨਹੀਂ ਬਿੰਦਰ ਕੰਮ ਵਾਲੇ ਤੁਸੀਂ ਵੀ ਦੇਖ ਲਿਆ ਮੈਂ। ਇੱਕ ਚੀਜ਼ ਨਹੀਂ ਥਈ ਯਾਰ ਤੈਨੂੰ ਹਜੇ ਤੱਕ।
ਹਾਂ ਇਹ ਲੱਭ ਗਿਆ
ਹਾਂ ਵੈਰੀ ਗੁੱਡ ਆਹੀ ਕਹਿੰਦੇ ਤੈਨੂੰ ਮੈਂ। ਚੱਲ ਕਰਾਂ।
ਕਹਿੰਦਾ ਜੀ ਤਾਂ ਵੀ ਕਹਿੰਦਾ ਦੋ ਦੋ ਜੀਬਾਂ ਵਾਲੀ।
ਵੀਡੀਓ ਤੇ ਦੋ ਜੇ ਤਾਂ ਕਹਿੰਦਾ ਹੋਈ ਦੋ ਜੀਬਾਂ ਵਾਲੀ।
ਇਹ ਤਾਂ 500 ਲਊ
ਫਿਰ ਤਾਂ ਰੁਪਈਆ ਲੂੰ ਕਹਿੰਦਾ 500 ਜੇ ਹੋਈ ਗੋ ਕਹਿੰਦਾ ਫਿਰ ਮੈਂ ਖਾ ਜਾਊਂਗਾ ਮੈਨੂੰ ਤਾਂ ਕਹਿੰਦਾ ਮੀਟ ਹੀ ਮਿਲੂ।
ਫੇਰ ਨਹੀਂ
ਵਧੀਆ ਹੀ ਹੈ ਕਹਿੰਦਾ। ਪੈਸਾ ਕਹਿੰਦਾ ਕੋਈ ਨਹੀਂ ਲੈਂਦਾ ਫਿਰ ਮੈਂ।
ਲੈ ਵੀ ਮੁੰਡਿਆ ਦੇਖੀ।
ਚੱਕ ਬਈ। ਆਊ ਨਾਲੇ ਹੋਣਾ।
ਉਹ ਆ ਜਾਂਦੇ ਉਹ ਜਾ ਕੇ ਤੇ ਯਾਰ ਆ।
ਹਾਂ। ਆਓ ਲੈ।
ਕੀ ਹੋਇਆ ਕਿ ਮੇਰੀ
ਲੈ ਵੀ ਫੜਨ ਲੱਗਾ ਦੋ ਮੁੰਡਾ।
ਉਹ ਫੜਾਂਗੇ ਉਹਨੂੰ ਕਿਵੇਂ ਜੇ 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 ਖੱਡ ਖੁ- ਖੁੱਲੀ ਹੋਈ ਤਾਂ ਫੇਰ ਹੀ ਫੜਾਂਗੇ ਮੈਂ।
ਦੇਖਦੇ ਹਾਂ ਕੀ ਬਣਦਾ ਹੈ।
ਹਾਂ ਹਾਂ।
ਹਾਂ ਇਹ ਤਾਂ ਹੈ ਗੱਲ।
ਉਸਕਾ ਹੈ।
ਇਹ ਇਹ ਤਾਂ ਇਹਦੀ ਖੱਡ ਗਈ ਵੀਰੇ। ਉਹ ਯਾਰ ਆਵੇਗੀ ਥੋੜਾ ਮੇਰੀ ਸੁਣ ਲੈ ਗੱਲ ਤੂੰ।
ਹਾਂ।
ਇਹਦੇ ਅੰਦਰ ਨੇ ਬਣਾਈ ਦੀ ਸੁਰੰਗ।
ਹਾਂ। ਇਹਨੇ?
ਅੰਦਰਲੇ ਪਾਸੇ ਇਹਨੇ।
ਹਾਂ।
ਸੁਰੰਗ ਬਣਾ ਰੱਖੀ ਹੈ, ਇਹ ਤਾਂ ਹੁਣ ਗ- ਲੱਗਾ ਹੀ ਲੰਗ ਗਾਹਾਂ।
ਅੱਗੇ ਨਹੀਂ ਲੰਘਦੀ। ਲੈ ਵੀ ਮਿੱਤਰੋ ਕੋ ਸਾਹਿਬ ਆਪ ਹੋਏ ਨੇ ਅੱਗੇ ਹੁਣ। ਚਾਚਾ ਛੱਡਣੀ ਨੀ ਹੈਗੀ ਸੱਪ ਸੀ ਨਾ।
ਛੱਡਣੀ ਨਹੀਂ
ਲੈ ਬਈ।
ਡੰਗਰਾਂ ਦਾ ਨੁਕਸਾਨ ਕਰਦੇ ਕਿਤੇ ਆਪਣੇ ਦਾ।
ਹਾਂ।
ਕਿੱਥੇ ਹੈਗੀ?
ਆ ਉਹ ਨੀਚੇ ਆਈ ਉਹ ਚ। ਇਹਨੂੰ ਪਤਾ ਬਸ ਇਹਨੂੰ ਫੜਾਓ ਸੱਬਲ।
ਹਥਿਆਰ ਚੱਕ ਜਿਹੜਾ ਮਰਜ਼ੀ
ਕੋ ਸਾਹਿਬ ਆਪ ਹੋ ਗਏ ਹੁਣ ਤਾਂ ਅੱਗੇ।
ਕਿੱਥੇ ਹੈ?
ਉਹ ਉਹਦੇ ਵਿੱਚ ਫਿਰਦੀ
ਆ ਉਹ ਨਹੀਂ ਹੈਗਾ ਜੀ ਉਹ ਸੁਰਾਖ ਜਿਹਾ ਉਹ ਚ ਹੈ, ਇਹਨੂੰ ਦਿਖਾ ਦੇ।
ਐ ਨਾ ਹੋਵੇ ਕਿਤੇ ਪੱਟ ਕੇ ਰਹਿ ਜੀ ਆਪਾਂ ਫਰਾਰ ਹੋ ਜੇ।
ਹਾਂ।
ਉਹ ਗੱਲ ਐ ਹੈਗੀ ਜੀ ਮੇਰੀ ਗੱਲ ਸੁਣ ਲੈ। ਜੇ ਤਾਂ ਉਹ ਹੋਈ ਉਰਾਂ ਉਹ ਠੀਕ ਹੈ?
ਗੱਲ
ਉਰੇ ਹੀ ਹੈ ਪਰਾਂ ਨਹੀਂ ਪਰਾਂ ਤਾਂ
ਮਾੜਾ ਜਿਹਾ ਪੱਟ ਕੇ ਵੇਖਾਂਗੇ ਤਾਂ ਉਰਾਂ ਹੋਈ ਤਾਂ ਫੜ ਲਾਂਗੇ।
ਹਾਂ ਓਏ ਪਰਾਂ ਤਾਂ
ਪਲਾਸਟਰ ਹੈ।
ਅੱਛਾ।
ਹਾਂ ਟੀਪ ਆ।
ਹਾਂ ਜੇ ਜੇ ਕੋ ਪਰਾਂ ਹੋਈ ਲੰਘ ਗਈ ਫਿਰ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ
ਪਰਾਂ ਤਾਂ ਪਲਾਸਟਰ ਹੈ
ਓਏ ਕਿਤੇ ਨਹੀਂ ਲੰਘਦੀ ਤੂੰ ਪੱਟ ਉਰੀ ਐ।
ਪਰਾਂ ਤਾਂ ਪਲਾਸਟਰ ਹੋਇਆ ਹੋਇਆ।
ਤੂੰ ਗੋ ਫੜਾ।
ਉਹ ਛੱਡਣੀ ਨਹੀਂ ਅੱਜ ਆਪਾਂ ਨੇ
ਨਾਲੇ ਜਦੋਂ ਬਾਹਰੇ ਆ ਗਈ ਭੱਜੂਗਾ ਇਹ।
ਓਏ ਯਾਰ ਜੇ ਆ ਗਈ ਤਾਂ ਮਖਾਏਗੀ ਹੋਰ ਕੀ ਕਰੇਗੀ ਉਹ?
ਹਾਂ।
ਸਹੀ ਗੱਲ ਹੈ।
ਦੱਸ ਕਾ
ਠੀਕ ਹੈ ਠੀਕ ਹੈ ਚੱਲ।
ਗੱਲ ਤੇਰੀ ਠੀਕ ਹੈ।
ਮਰਨਾ ਤਾਂ ਇੱਕ ਦਿਨ ਹੈਗਾ ਮਰ
ਗੱਲ ਤੇਰੀ ਲੱਖ ਰੁਪਏ ਦੀ ਐ ਇਹ ਚੱਲ। ਤੈਨੂੰ ਮੈਂ ਗੱਲ ਹੋਰ ਦੱਸਤੀ।
ਮੈਂ ਮੈਨੂੰ ਤਾਂ ਦਵਾ ਦੋ
ਹੈਗੀ ਆ ਇਹ ਮੁੰਡਾ ਫੜਨ ਲੱਗ ਗਿਆ ਉਹ
ਹੈਗੀ।
ਗੋ ਫੜਨ ਤਾਂ ਲੱਗ ਗਿਆ ਜਦੋਂ ਇੱਟ ਜੀ ਨਿਕਲ ਗਈ।
ਭੱਜੂ ਇਹ।
ਗੋਲੀ ਬਣਦਾ ਦੇਖੀ ਤੂੰ।
ਮੈਂ
ਹਾਂ। ਤੂੰ ਸਮਾਨ ਪੀ ਲਾ।
ਤੁਹਾਡੇ ਮਗਰ ਪਈ ਇਹ।
ਆ ਬੀੜੀ ਬੂੜੀ ਲਾ ਫੇਰ ਫੜਾਂਗੇ।
ਸਾਡੇ ਪਾਦੀ ਮਗਰ।
ਸਾਡੇ ਮਾਂਗਰ ਨਹੀਂ ਪੈਂਦੀ ਹੈਗੀ ਸਾਨੂੰ ਤਾਂ ਜਾਣਦੀ ਆ ਉਰੀ ਰਹਿੰਦੀ ਆ ਕਈ ਦਿਨਾਂ ਤੋਂ।
ਉਹ ਆ ਸੱਬਲ
ਤੇਰੇ ਸਾਪਰ ਭੱਜ ਦੇ ਘਰੇ ਯਾਰ
ਓਏ ਓਏ ਕਿਤੇ ਨਹੀਂ ਆਂਦੀ।
ਕਹਾਂ ਕਿੱਧਰ ਜਾਊ ਪੁੱਤ
ਆ ਨਾਲ ਵਾਲੀ ਇੱਟ ਜਾ ਬਸ ਇਹਦੇ।
ਆ ਅਗਰ ਅਸੀਂ ਜਿਹੜੀ ਫੇਰ ਆਊ।
ਇਹਨੂੰ ਕੱਢੀ ਫੜੀ ਮੇਰਾ ਹੱਥ ਨਹੀਂ ਕੰਮ ਕਰਦਾ ਇਹਨੂੰ ਖਿੱਚ ਐ ਲਾ ਇਹ ਆ ਗਈ ਕੰਜਰ ਦਾ
ਆ ਗਈ ਓਏ।
ਆ ਗਈ ਓਏ।
ਆ ਲੈ ਹੁਣ ਨਾਲ ਵਾਲੀ ਇਧਰਲੀ ਜਾ ਇਧਰਲੀ ਇੱਟ ਘੁਮਾ ਹੁਣ ਬਸ ਕੱਲੀ।
ਤੇਰੇ
ਭੱਜਣ ਵਾਲੀ ਐ ਸੀਨ ਬਈ ਉਰੇ।
ਇੱਥੇ ਤਾਂ ਹੈ ਹੀ ਨਹੀਂ ਯਾਰ
ਲੈ ਦੇ ਨਾਲ ਵਾਲੀ ਜਾ ਇਧਰਲੀ ਆਹ ਲਾਲ ਇੱਟ ਜਾ ਕਿਆ ਹੋਇਆ ਆ ਇੱਟ ਤੂੰ ਕੱਢ ਦੇ ਯਾਰ ਉਹਦੀ।
ਤੇ ਉਹ ਮੜਾ ਗੌਰ ਨਾਲ ਦੂਰਾ ਵੀ ਲੈ ਕੇ
ਦੂਰਾ ਵੀ ਲਈਏ।
ਉਹ ਤੈਨੂੰ ਨਹੀਂ ਪਤਾ ਇਹ
ਇਹਦਾ ਦੀਨਾ ਬੜਾ ਹੁੰਦਾ ਉਹਨੂੰ ਫਾਲਾ
ਜੇ ਹੌਲੀ ਹੌਲੀ ਫੜਾਂਗੇ ਫੇਰ ਭਾਈ ਫੇਰ ਫਕਾ ਵੀ ਕਾਬੂ ਜੇ ਜੇ ਭੱਜ ਗਈ ਤਾਂ
ਹੈਂ?
ਚੰਗਾ ਚੰਗਾ
ਭੱਜੂਗੀ ਕੇਰਾਂ ਤਾਂ ਆ ਕੇਰਾਂ ਤਾਂ ਭੱਜੂਗੀ
ਜਿਹਦੀ ਸੱਪ ਗਿਣੀ ਦੀ ਚਲੋ ਭੈਣ ਕੀ ਕਹਿੰਦੇ ਕਿੰਨੇ ਤਾਂ ਮਿਲਦੀਆਂ ਨੇ ਯਾਰ ਸਟਾਰਟਰ ਵਿੱਚ।
ਭੱਜੂਗੀ ਤਾਂ ਹੈਗੀ ਫੜੀ ਤੇ ਇੱਥੋਂ ਜਾਣੀ ਨਹੀਂ ਨਾਲੇ ਰੇਸ ਬਹੁਤ ਆ ਉਹ ਚ।
ਸਪੀਡ ਬਹੁਤ ਹੁੰਦੀ ਹੈ ਉਹਦੀ। ਅੱਜ ਦੇਖੀ ਤੀ?
ਹਾਂ ਜੀ ਹਾਂ ਹੁਣੀ ਤਾਂ ਹੀ ਤੈਨੂੰ ਬੁਲਾ ਕੇ ਲਿਆਇਆ। ਹੁਣ ਦੇਖ ਓਏ ਮਤਰਾ।
ਬਹੁਤ ਸਪੀਡ ਹੁੰਦੀ ਹੈ ਉਹਦੀ।
ਇਹ ਇਹਦਾ ਪੰਗਾ ਆ ਵੀ ਹੈ।
ਉਹ ਤਾਂ ਲੰਘਾ ਤਾਂ ਨਹੀਂ ਦਿੱਤੀ ਮੰਦਰਾ ਹਾਂ ਨਾ ਇੱਧਰ ਕਿਤੇ ਜ਼ੋਰ ਮਰਵਾਈ ਮੈਂ ਲੰਘਾ ਤਾਂ ਨਹੀਂ ਦਿੱਤੀ।
ਨਾ ਜੀ। ਹੋਤੀ ਹੈ ਹੋਤੀ ਹੈ।
ਡਿਊਟੀ ਤੇਰੀ ਲੈ ਕੇ ਗਿਆ ਤੀ ਮੈਂ।
ਇਹਦਾ ਭਾਈ ਦੀ ਹੈ। ਆ ਜਦੋਂ ਆਪਾਂ ਸਟਾਰਟਰ ਪੜਦੇ ਆ ਉਹਦਾ ਫੱਟੇ ਮਗਰ ਵਾਧੂ ਪਏ।
ਉਹ
ਨਾ ਨਾ ਲੰਗੀ ਕਰਨ
ਲੰਘ ਗਏ ਤਾਂ
ਓਏ ਪਰਾਂ ਦਾ ਪਲਾਸਟਰ ਆ।
ਲੰਘਣ ਨਹੀਂ ਦੇਣੀ
ਲੰਘੂ ਕਿੱਧਰ?
ਆਹ ਇੱਟ ਕੱਢ ਦਈਏ।
ਕੱਢ ਦੇ ਕੱਢ ਦੇ ਕੱਢ ਦੇ
ਕੱਢ ਦੇ ਲੱਗਦਾ ਗਿਆ ਹੁਣ।
ਕੱਢਦੇ ਅਸੀਂ।
ਤਾਂ ਮੈਂ ਲਾਉਂਗਾ ਹੀ ਜਦੋਂ ਜਿੱਥੇ ਸਲੀਆਂ ਚਾਰ ਲਾਉਂਗਾ ਛੀ ਨਾਲ ਦੂੰ।
ਪਰ ਤੂੰ ਉਹ ਚੀਜ਼ ਫੜ ਕੇ ਲੈ ਕੇ ਜਾ।
ਤੂੰ ਨਾ
ਪਹਿਲਾਂ ਤਾਂ ਕਹਿੰਦੀ ਇੱਟਾਂ ਨੀ ਕੱਢਣੀਆਂ ਇੱਟਾਂ ਨੀ ਕੱਢਣੀਆਂ ਹੁਣ ਕਹਿੰਦੀ ਚੱਲ ਕੱਢ ਲਓ ਆਹ ਕੱਢ ਗਈ
ਤੂੰ ਨਾ ਰੁੱਖਾ ਖਾ। ਗੋਜ ਹੀ ਹੈ
ਗੋ ਹੈ
ਕਿਉਂ ਹੈਗੀ।
ਉਹ ਖੜ ਜਾ ਵੇਖੀ ਪਾਸੇ ਆ ਗਈ ਥੱਲੇ
ਖੜ ਜੋ।
ਪਾਠ ਕਰ ਲੈ।
ਤੈਨੂੰ ਮੈਂ ਦੱਸਦਾ ਵੀ ਆਹ ਕੰਧ ਹੀ ਹੈ ਜਿਹੜੀ ਮਿੰਟੋ ਮਿੰਟੀ ਟੱਪੂ ਜੀ ਆ ਗਈ।
ਇਹਦੇ ਇਹਦੇ ਥੱਲੇ ਹੀ ਵੜ ਗਈ ਯਾਰ ਹੋਰ ਥੱਲੇ ਵੜ ਗਈ।
ਹਾਂ ਉਹ ਖੱਡਾ ਦੇਖ। ਆ ਲੈਟਰ ਦੇ ਪਰਲੇ ਪਾਸੇ
ਉਹ ਕਾਣੂ ਨਿਕਲਦੀ ਆ ਉਹ।
ਉਹ ਪਾਣੀ ਪਾ ਦੋ ਪਾਣੀ ਨਾਲ ਨਿਕਲੂ।
ਅੱਗੇ ਲੰਘੀ ਓਏ। ਜੇ ਹਿਸਾਬ ਨਾਲ ਤੈਨੂੰ ਚੱਕ ਕੇ ਲਿਆਈ ਦੀ ਤਾਂ ਕਰਿਆ ਕੁਛ ਨਹੀਂ।
ਉਹ ਜੇ ਸਾਹਮਣੇ ਲੱਭੇ ਤਾਂ ਫਿਰ ਮੈਂ ਫੜਾ।
ਸਾਡੀ ਤਾਂ ਬੇਇੱਜ਼ਤੀ ਕਰਾਤੀ ਬਲੌਗ 'ਚ।
ਬੇਇੱਜ਼ਤੀ ਸਮਝ ਲੈ ਬੇਇੱਜ਼ਤੀ ਕਿਉਂ ਹੋ ਗਈ ਤੇਰੀ ਕਾਹ ਬੇਇੱਜ਼ਤੀ ਹੋ ਗਈ ਸੋ ਜਾ ਕੰਧ ਕੰਧ ਹਟਾ ਦੇ ਫਿਰ ਮੈਂ ਫੋਟੋ ਨਾ
ਬਲੌਗ 'ਚ ਵੀ ਫੜੀ ਅੱਜ ਮਣੀ ਸੋਨੇ ਮੈਨੂੰ ਕਹਿਣਗੇ ਹੈਂ
ਤਾਂ ਲਾ ਦੂੰਗਾ ਪੁੱਤ ਮੈਂ ਲਾ ਦੂੰ।
ਜਾ ਮੈਂ ਕੰਧ ਪਾਉਣੀ ਸਾਰੀ ਫਿਰ ਤੋੜ ਦੇ।
ਮੈਂ ਉਹ ਸੀਮੈਂਟ ਲਾਉਣਾ ਨਾ ਮੈਂ ਉਹ ਸੀਮੈਂਟ ਉਧਰ ਪਾਉਣਾ ਪਰਲੇ ਪਾਸੇ ਸੜਕ।
ਉਹ ਆ ਕਹਿ ਦੇ ਫੜ ਕੇ ਦਿਖਾ ਤੈਨੂੰ
ਆ ਜਾ ਉਰੇ ਦਾ ਇਕੱਠ ਹੋ ਰਿਹਾ ਓਏ ਲੇਟ ਹੋਈ ਜਾਂਦੇ ਹੋ।
ਪਰ ਇਹ ਕਾਰਡ ਬਣ ਕੇ ਆਇਆ।
ਇਹ ਹੀ
ਇਹ ਮੁੰਡਾ
ਇਹਦਾ ਸਿਆਣਾ।
ਉਹੀ ਸੇਵਾ ਹੋ ਗਈ ਜੀ ਤੇਰੀ ਤਾਂ ਤੁਰੇ ਹੁੰਦਾ ਜੀ
ਕੀ ਹੋ ਗਿਆ ਸੀ
ਬਚ ਗਿਆ ਚਾਚਾ ਲਾਉਂਦਾ ਤੇਰੇ ਥਾਪੜੇ।
ਚਲੋ ਯਾਰ ਤੂੰ
ਦੱਸ ਤਾਂ ਚਾਚੇ ਨੂੰ ਵੀ ਕਿੱਧਰ ਫਿਰਦੇ ਤੁਸੀਂ?
ਕਿੱਥੇ ਫਿਰਦੇ ਆ ਕਾਰਡ ਵੰਡ ਕੇ ਆ ਕਿੱਥੇ
ਉਹ ਉੱਥੇ ਹੈ।
ਕੱਪੜਾ
ਸ਼ਿਕਾਰੀ ਇੱਕ ਦੀ ਜ਼ਮੀਨ ਲੱਲ ਲੱਲ ਲਿਆਂਦਾ।
ਫੜੇਗਾ ਮੈਂ
ਮੈਂ ਤਾਂ ਮੈਂ ਤਾਂ ਤੈਨੂੰ ਫੜ ਕੇ ਮੋਟਰ ਤੋਂ ਫੜ ਕੇ
ਤੇ ਮੇਰੀ ਗੱਲ ਸੁਣ ਅਸੀਂ ਫੜ ਕੇ ਰੱਖ ਲਾਂਗੇ ਤੈਨੂੰ ਫੜਾਇਆ ਆਵਾਂਗੇ ਉੱਥੇ
ਹਾਂ ਤੈਨੂੰ ਫੋਨ ਕਰਦਾ
ਫੜ ਲਈ ਫਿਰ।
ਹੈਂ?
ਤੇ ਤੁਹਾਡੇ ਕਾਬੂ ਹੋ ਗਿਆ ਫੜ ਜੀ ਫੜ ਲੈਣਾ।
ਐ ਫੜ ਲੈਣੇ ਐ ਕਰ
ਪਹਿਲਾਂ ਕਾਪੂ ਨੂੰ ਹੁਣ ਖੇਤ ਆਪਾਂ ਮਾਰਦੀ
ਉਹ ਤਾਂ ਬਿੰਦਰ ਨੂੰ ਥਾਪੀ ਨਹੀਂ ਦਿੱਤੀ ਅਜੇ।
ਚਲਾ ਫਿਰ ਛੱਡ ਕੇ ਮਾਰਿਆ।
ਇਹ ਤਾਂ ਜੱਫ ਕਿਹੜਾ ਨਾਲ ਆ ਤੈਨੂੰ।
ਖੇਤ ਆਪਾਂ ਹੈਨਾ
ਜਾਂ ਫਿਰ ਚਾਚੇ ਨੂੰ ਬੁਲਾ ਲਾਂਗੇ ਚਾਚਾ ਫੜੇ ਲੂ ਹਾਂ
ਇਹੋ ਜਿਹੇ 20 ਸਿਰ ਕੁੱਟੇ ਹੋਏ ਨੇ ਸੱਪਾਂ ਦੇ ਇਹ ਵੀ ਗੱਲ ਹੈ ਕੋਈ।
ਮੈਂ ਫੜੂੰਗਾ ਲੈ ਕੱਢ ਨੂੰ ਬਾਰੇ
ਇਹਨੂੰ ਪਤਾ ਹੀ ਨਹੀਂ ਹੈਗਾ ਹੈਂ
ਬੱਟਾਂ ਤੇ ਮਿਲਦੀ ਰਹਿੰਦੇ ਨੇ ਖੇਤਾਂ 'ਚ ਆ ਜਾ ਓਏ
ਬੋਰੀ ਫੜਾਓ ਮੈਂ ਫੜ ਕੇ ਲਿਆਊਂ। ਮੈਂ ਕਰ ਪੰਕਜ
ਲੈ ਮੈਨੂੰ ਤੂੰ ਆਹ ਫੜ ਮੈਂ ਕੱਢ ਕੇ ਦਿਖਾਵਾਂ ਤੈਨੂੰ ਲੈ ਕੌਫੀ ਬਣਾ ਮੰਮੀ ਨੂੰ ਫੜਾ ਦੇ ਭਾਜਾ ਮੰਮੀ ਅੰਦਰ ਹੈ।
ਕਾਫੀ ਬਣਾ ਬਾਹੋ ਉਹ ਕਰ ਲਿਆ ਚੌੜ ਉਹ ਦੂਜੀ ਨੀ ਪੈਂਦੀ ਉਹ ਬਣਾ ਬਾਈ।
ਕਹਿ ਤਿੰਨ ਚਾਰ ਕੱਪ ਕੌਫੀ ਬਣਾ ਦੇ। ਉਹ ਨਹੀਂ ਬਣਦੀ ਇਹਦੀ।
ਉਹ ਬਣਾ ਬਾਈ।
ਲਾਡੀ ਨੂੰ ਲਿਆ ਕੇ ਮੈਸ਼ ਕਰੀਆਂ ਭੱਜ।
ਉਹ ਲਾਡੀ।
ਚੱਲ।
ਲਾਡੀ ਕੋਲੇ ਉਹ ਇੱਕ ਕੀ।
ਬਾਈ ਇਹਨੂੰ ਮਗਰ ਬਿਠਿਆ।
ਬਣਾਉਣਾ।